ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਯਾਨੀ ਕਸੂਤੇ ਫਸ ਗਏ ਨੇ ਪੰਜਾਬ ਦੇ ਅੰਦਰ ਬਹੁਤ ਬਾਰ ਖਬਰਾਂ ਚੱਲੀਆਂ ਕਿ ਵਿਕਰਮ ਸਿੰਘ ਮਜੀਠੀਆ ਦੇ ਖਾਤੇ ਦੇ ਵਿੱਚ 540 ਕਰੋੜ ਦਾ ਬੜਾ ਜ਼ਿਕਰ ਹੋ ਰਿਹਾ ਸੀ ਪਰ ਅੱਜ ਤੁਹਾਡੇ ਸਾਹਮਣੇ ਕਿ ਮੈਂ ਸੱਚ ਦਿਖਾਉਣ ਜਾ ਰਿਹਾ ਕਿਉਂਕਿ ਵਿਕਰਮ ਸਿੰਘ ਮਜੀਠੀਆ ਕਸੂਤੇ ਫਸ ਗਏ ਨੇ ਔਰ ਦੂਜੇ ਪਾਸੇ ਉਹਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ ਇਹ ਵੀ ਇੱਕ ਬਹੁਤ ਵੱਡਾ ਸਵਾਲ ਨੇ ਔਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ ਇੱਕ ਕਰੋੜ ਰੁਪਏ ਰਾਤੋਂ ਰਾਤ ਕਿਵੇਂ ਪਹੁੰਚ ਜਾਂਦੇ ਨੇ ਇਸ ਖਬਰ ਨੂੰ ਵੀ ਸੁਣ ਕੇ ਪੂਰੇ ਦੇਸ਼ ਭਰ ਦੇ ਲੋਕ ਹਰਾਮ ਨੇ ਕਿ ਕਿ ਮਜ਼ਦੂਰ ਬੰਦਾ ਹੋਵੇ ਤੇ ਉਹਦੇ ਖਾਤੇ ਦੇ ਵਿੱਚ ਰਾਤੋਂ ਰਾਤ ਇੱਕ ਕਰੋੜ ਰੁਪਏ ਆ ਜਾਵੇ ਬਹੁਤ ਵੱਡੇ ਸਵਾਲ ਨੇ ਇਹ ਪੰਜਾਬ ਦੀ ਜਨਤਾ ਪੂਰੇ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਹੈ ਪਰ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਵਕੀਲ ਵੀ ਬੁਲਾ ਲਏ ਕਹਿੰਦੇ ਜੀ ਕਰੋੜਾਂ ਖਰਮਾਂ ਦਾ ਖਰਚਾ ਵੀ ਹੋ ਗਿਆ ਤੇ ਵਿਕਰਮ ਮਜੀਠੀਆ ਦੀ ਜ਼ਮਾਨਤ ਦੇ ਵਿੱਚ ਰਿਕਾਵਟ ਕੀ ਬਣ ਰਹੀ ਹੈ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ ਕਿਉਂਕਿ ਵਿਕਰਮ ਸਿੰਘ ਮਜੀਠੀਆ ਪੰਜਾਬ ਦਾ ਉਹ ਨਾਮੀ ਚਿਹਰਾ ਜਿਹਨੂੰ ਕਿ ਬਾਦਲ ਦਾ ਇੱਕ ਬਹੁਤ ਵੱਡਾ ਚੇਲਾ ਵੀ ਕਹਿ ਸਕਦੇ ਆ ਕਿਉਂਕਿ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਤੱਕ ਇਹਨਾਂ ਦੀ ਕਹਾਣੀ ਕੀ ਹੈ ਪੂਰਾ ਪੰਜਾਬ ਜਾਣਦਾ ਪਰ ਅੱਜ ਦੀ ਘੜੀ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਅਸੀਂ ਤਲਵਾਰ ਲਟਕੀ ਹੈ ਕਿ ਪੰਜਾਬ ਦੇ ਅੰਦਰ ਐਸੀ ਖਬਰ ਪਹਿਲਾਂ ਕਦੇ ਕਿਸੇ ਨੇ ਨਹੀਂ ਸੁਣੀ ਹੋਣੀ ਅੱਗੇ ਜਿਹੜਾ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਇੱਕ ਬਾਹਰ ਬੜਾ ਨਾਮੀ ਵਕੀਲ ਬੰਗਲੌਰ ਤੋਂ ਬੁਲਾਉਂਦੇ ਨੇ ਬਿਕਰਮ ਸਿੰਘ ਮਜੀਠੀਆ ਕਿ ਭਾਈ ਮੇਰੀ ਰਿਕਾਵਟ ਆ ਜਿਹੜੀ ਉਹ ਵਿਜੀਲੈਂਸ ਬਿਊਰੋ ਤੇ ਪੰਜਾਬ ਦੀ ਸਰਕਾਰ ਬਣ ਗਈ ਹੈ ਤਾਂ ਦਰਅਸਲ ਦੇ ਵਿੱਚ ਹੁਣ ਬਾਜੀ ਪਲਟ ਚੁੱਕੀ ਹੈ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨਹੀਂ ਹੋ ਸਕਦੀ ਬਹੁਤ ਵੱਡੇ ਪਦਰ ਦੇ ਉੱਤੇ ਜਿਹੜਾ ਪੈਸੇ ਦਾ ਮਾਮਲਾ ਹੈ ਉਹ ਤੁਹਾਡੇ ਅੱਜ ਸਾਹਮਣੇ ਦਿਖਾਵਾਂਗੇ ਪਰ ਇੱਕ ਘਰ-ਘਰ ਰੁਪਈਆ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ ਰਾਤੋਂ ਰਾਤ ਪਹੁੰਚ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਇੱਕ ਨੌਜਵਾਨਾ ਜਿਹਦੇ ਖਾਤੇ ਦੇ ਵਿੱਚ ਇੱਕ ਘਰ ਰੁਪਈਏ ਰਾਤੋਂ ਰਾਤ ਪਹੁੰਚੇ ਨੇ ਕਿਵੇਂ ਪਹੁੰਚੇ ਕੀਨੇ ਪਹੁੰਚਾ ਦਿੱਤੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਤੇ ਜਿਹੜੀ ਅਪਡੇਟ ਹੈ ਬੜੀ ਹੀ ਇਰਾਨ ਕਰਦੇ ਉਹਨਾਂ ਵਾਲੀ ਇਹਨਾਂ ਬਾਦਲਾਂ ਨੂੰ ਔਰ ਉਹਨਾਂ ਦੇ ਵਰਕਰਾਂ ਨੂੰ ਕਿਉਂਕਿ ਵਿਕਰਮ ਸਿੰਘ ਮਜੀਠੀਆ ਦਾ ਉਹ ਕੈਸਾ ਜੀ ਨੂੰ ਪੂਰਾ ਪੰਜਾਬ ਤੇ ਪੂਰੀ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਤਾਂ ਪਹਿਲੀ ਖਬਰ ਇਸ ਨੌਜਵਾਨ ਦੇ ਖਾਤੇ ਦੇ ਵਿੱਚ ਕਰ ਰੁਪਈਆ ਕਿਨੇ ਭੇਜਿਆ ਮਾਮਲਾ ਕੀ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਬਾਗਨਾ ਨੂੰ ਬਹੁਤ ਵੱਡਾ ਝਟਕਾ ਇਸ ਮਜੀਠੀਏ ਦੇ ਕਾਰਨ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਇੱਕ ਨਾਮ ਕੇ ਇੱਕ ਯੁਵਕ ਜਿਸki ਉਮਰ 20 ਵਰਸ਼ ਹੈ ਉਸਕੇ ਅਕਾਊਂਟ ਮੇ 37 ਅੰਕਾਂ ਦਾ ਅਮਾਉਂਟ ਟ੍ਰਾਂਸਫਰ ਹੋਤਾ ਹੈ और इस वक्त दीपू हमारे साथ है बातचीत के लिए और हम दीपू के घर पे हैं दीपू अपने मामा के घर पे रहते हैं ये तनकोर गांव ऊंची तनकोर गांव है वहां पे मकान है और दीपू की नानी भी हमारे साथ है और सबसे पहले हम दीपू से बात करेंगे और जानेंगे कि दीपू का पहला रिएक्शन क्या था जब ये 37 अंक का जो डिजिट का अमाउंट इनके खाते में ट्रांसफर हुआ था दीपू आप उस वक्त क्या कर रहे थे और ये जानकारी आपको कैसे हुई कि आपके अकाउंट में अंक का खाना खा रहा था मैं। और मैं अपना फोन चला रहा था फोन चलाने के बाद जब मैं इसमें, मेरे लगा कि इसमें सिम नहीं थी इसमें और मैंने जब इसमें सिम डाली तो उसमें मैंने अपना अकाउंट लॉगिन करने के लिए मैंने इसमें रिचार्ज करा सिम में ਅਸੀਂ ਨਾ ਜਲਦੀ ਚਾਰਜ ਕਰਨੇ ਵਾਸਤੇ ਆਪਣਾ ਅਕਾਊਂਟ ਲੌਗਇਨ ਕਰਾ ਲੌਗਇਨ ਕਰਨੇ ਕਾ ਜਬ ਮੈਂ ਆਪਣਾ ਅਕਾਊਂਟ ਦਾ ਬੈਲੈਂਸ ਚੈੱਕ ਕਰਾ ਤੋ ਉਸਮੈਂ ਇੱਕਦਮ ਹੀ ਸੇ ਇਤਨਾ ਬੜਾ ਅਮਾਉਂਟ ਆਨੇ ਲਗਾ ਜੋ ਕਿ ਜਬ ਮੈਂ ਨੇ ਉਸੇ ਦੇਖਿਆ ਨਾ ਵੈਸੇ ਇਹਨੇ ਅਕਾਊਂਟ ਕੋ ਪਤਾ ਨਹੀਂ ਜਾ ਸਕਦਾ ਇਤਨਾ ਬੜਾ ਅਮਾਉਂਟ ਤਾਂ ਪਤਾ ਸੁਣ ਲਓ ਪੰਜਾਬ ਵਾਲੋ ਦੀਪੂ ਨਾਮ ਦੇ ਸ਼ਖਸ ਦੇ ਖਾਤੇ ਦੇ ਵਿੱਚ ਇੱਕ ਘਰ ਰੁਪਈਆ ਪਹੁੰਚਦਾ ਰਾਤੋਂ ਰਾਤ ਪਰ ਮਾਮਲਾ ਬੜਾ ਗੰਭੀਰ ਹੈ ਕਿਉਂਕਿ ਜਿਹੜੀ ਉਹ ਪੈਸੇ ਨੇ ਉਹ ਕਿਵੇਂ ਪਹੁੰਚੇ ਨੇ ਕਿਹਨੇ ਪਹੁੰਚਾ ਦਿੱਤੇ ਨੇ ਅਕਸਰ ਤੁਸੀਂ ਵੇਖਿਆ ਕਿ ਬਹੁਤ ਬਾਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਕਿ ਕਿਸੇ ਨੂੰ ਵਰਤਿਆ ਜਾਂਦਾ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਇੱਕ ਸਿਮ ਵਰਤਦੇ ਨੇ ਇੱਕ ਹੋਰ ਬੰਦੇ ਦਾ ਤਾਂ ਉਸ ਤੋਂ ਬਾਅਦ ਗੱਲ ਖੁੱਲਦੀ ਆ ਜੀ ਵਿਕਰਮ ਸਿੰਘ ਮਜੀਠੀਆ ਕਿਸੇ ਬੰਦੇ ਦਾ ਸਿਮ ਵਰਤ ਰਹੀ ਸੀ ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਇੱਕ ਬਹੁਤ ਵੱਡਾ ਖੁਲਾਸਾ ਛੁਪਿਆ ਹੋਇਆ ਸੀ ਕਿ ਉਸ ਸਿਮ ਦੇ ਜਰੀਏ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਬਹੁਤ ਸਾਰੀਆਂ ਅੰਦਰੋਂ ਹੋਣੀਆਂ ਗੱਲਾਂ ਜਿਹੜੀਆਂ ਪੰਜਾਬ ਦੇ ਲੋਕਾਂ ਤੇ ਪੰਜਾਬ ਦੀ ਸਰਕਾਰ ਦੇ ਸਾਹਮਣੇ 라ਉਣ ਐਸੇ ਹੀ ਪ੍ਰਕਾਰ ਦੀ ਪੂ ਨਾਮ ਦੇ ਸ਼ਖਸ਼ ਨੂੰ ਵੀ ਵਰਤਿਆ ਗਿਆ ਹੁਣ ਜਿਵੇਂ ਕੋਦੇ ਇੱਕ ਖਾਤੇ ਦੇ ਵਿੱਚ 1 ਕਰੋੜ ਰੁਪਇਆ ਰਾਤੋਂ ਰਾਤ ਪਹੁੰਚ ਜਾਂਦਾ ਫਿਲਹਾਲ ਉਹ ਸਰਕਾਰ ਦੇ ਸਕੰਜੇ ਵਿੱਚ ਆ ਗਿਆ ਤਾਂ ਹੁਣ ਉਹ ਪੈਸਾ ਸਾਰਾ ਸਰਕਾਰ ਨੂੰ ਚਲਾ ਗਿਆ ਤਾਂ ਹੁਣ ਦੂਜੇ ਪਾਸੇ ਆਜੋ ਵਿਕਰਮ ਸਿੰਘ ਮਜੀਠੀਆ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਵਿੱਚ बार-बार ਕਹਿੰਦੇ ਜੀ ਵਿਜੀਲੈਂਸ ਬਿਊਰੋ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਰੁਕਾਵਟ ਪਾ ਰਹੀ ਸੀ ਕਿਹੜੀ ਗੱਲ ਹੋ ਪਾਰੀ ਸੀ ਉਹ ਕਹਿੰਦੇ ਸੀ ਜੀ ਅਸੀਂ ਇਹਨਾਂ ਦੇ ਖਾਤੇ ਚੈੱਕ ਕਰਨੇ ਨੇ ਇਹਨਾਂ ਦੀ ਪ੍ਰੋਪਰਟੀ ਚੈੱਕ ਕਰਨੀ ਹੈ ਕਿੱਥੇ ਕਿੱਥੇ ਇਹਨਾਂ ਦੀ ਪ੍ਰੋਪਰਟੀ ਯਾਨੀ ਗੁਪਤ ਰੂਪ ਦੇ ਵਿੱਚ ਨਹੀਂ ਹੈ ਜਿਵੇਂ ਕਿ ਤੁਸੀਂ ਸੁਣਾ ਹੋਣਾ ਕਿ 65 ਲੱਖ ਰੁਪਈਆ ਇੱਕ ਔਰਤ ਦੇ ਖਾਤੇ ਦੇ ਵਿੱਚ ਵਿਕਰਮ ਮਜੀਠੀਆ ਭੇਜਦੇ ਨੇ ਐਸੇ ਹੀ ਪ੍ਰਕਾਰ ਦੇਖੋ ਇੱਕ ਇਹ ਵੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੀਪੂ ਦੇ ਖਾਤੇ ਦੇ ਵਿੱਚ ਰਾਤੋਂ ਰਾਤ ਕਰੋੜ ਰੁਪਈਆ ਪਹੁੰਚੇ ਜੀ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਬਹੁਤ ਵੱਡੀ ਤਲਵਾਰ ਜਿਹੜੀ ਕਿ ਕਹਿ ਸਕਦੇ ਹੋ ਲਟਕ ਗਈ ਹੈ ਤੋਗੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਉਹ ਪੰਜਾਬ ਦੇ ਇਸ ਤਸਕਰ ਨੂੰ ਜੇਲ੍ਹ ਦੇ ਵਿੱਚੋਂ ਕਦੇ ਹੀ ਨਹੀਂ ਨਿਕਲਣ ਦਿੰਦਾ ਕਿਉਂਕਿ ਪੰਜਾਬ ਦੀ ਜਨਤਾ ਜੇਕਰ ਇੱਕ ਵਾਰ ਪੰਜਾਬ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਹੁੰਦੀ ਹੈ ਤਾਂ ਤੁਸੀਂ ਇਹ ਸਮਝੋ ਵੀ ਮੋਹਰ ਲੱਗ ਜਾਣੀ ਹੈ ਪੱਕੇ ਤੌਰ ਤੇ ਕਿ ਆਮ ਆਦਮੀ ਪਾਰਟੀ ਨਹੀਂ ਆਉਂਦੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਪੂਰੀ ਪੰਜਾਬ ਸਰਕਾਰ ਦਾ ਪੰਜਾਬ ਦੇ ਲੋਕ ਸਮਰਥਨ ਕਰ ਰਹੇ ਨੇ ਭਗਵੰਤ ਮਾਨ ਮੁੱਖ ਮੰਤਰੀ ਨੇ ਉਸ ਪਰਿਵਾਰ ਨੂੰ ਹੱਥ ਪੈ ਜਿਨ੍ਹਾਂ ਨੂੰ ਅੱਜ ਤੱਕ ਕੋਈ ਪੰਜਾਬ ਦਾ ਮੁੱਖ ਮੰਤਰੀ ਜਾਂ ਕੋਈ ਵੀ ਪੰਜਾਬ ਦੀ ਸ਼ਖਸੀਅਤ ਅੱਜ ਤੱਕ ਉਹਨਾਂ ਵੱਲ ਉਂਗਲ ਵੀ ਨਹੀਂ ਕਰ ਸਕਦੀ ਸੀ ਤਾਂ ਇਸ ਕਰਕੇ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ ਵਧਾਈਆਂ ਵੀ ਦੇ ਰਹੇ ਨੇ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਜਿਹੜਾ ਵਾਸਕਰ ਐਨੂੰ ਤੁਸੀਂ ਫੜਿਆ ਅਸੀਂ ਤੁਹਾਡੇ ਹਿੱਤ ਵਿੱਚ ਜਿਹੜੇ ਲੋਕ ਵਿਰੋਧ ਸੀ ਭਗਵੰਤ ਮਾਨ ਦੇ ਉਹੀ ਲੋਕ ਅੱਜ ਮੁੱਖ ਮੰਤਰੀ ਦੇ ਹੱਕ ਵਿੱਚ ਬੋਲ ਰਹੇ ਨੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਭਾਈ ਜਿਹੜੇ ਬਾਦਲ ਨੇ ਬੜੇ ਤਣੇ ਤੜਾਰੇ ਨੇ ਕਹਿੰਦੇ ਜੀ ਸਾਡਾ ਰਾਜ ਆ ਜਾਏ ਤਾਂ ਗੱਲ ਬਣ ਜੇ ਯਾਨੀ ਭਗਵੰਤ ਮਾਨ ਤੋਂ ਰੱਜ ਪੁੱਜ ਕੇ ਬਦਲੇ ਲਵਾਂਗੇ ਜਿਹੜੇ ਪੰਜਾਬ ਦੇ ਚੈਨਲ ਜਾਂ ਪੰਜਾਬ ਦੇ ਲੋਕ ਜਾਂ ਕੋਈ ਪੰਜਾਬ ਦਾ ਪ੍ਰਸ਼ਾਸਨ ਦਾ ਕੋਈ ਅਫਸਰ ਉਹਨਾਂ ਲੋਕਾਂ ਤੋਂ ਕਹਿੰਦਾ ਅਸੀਂ ਬਦਲਾ ਲਵਾਂਗੇ ਸੁਖਵੀਰ ਸਿੰਘ ਬਾਦਲ ਦੇ ਖੁੱਦ ਦੇ ਬਿਆਨ ਨੇ ਉਹਨਾਂ ਦੀ ਘਰਵਾਲੀ ਦੇ ਬਿਆਨ ਨੇ ਵਿਕਰਮ ਸਿੰਘ ਮਜੀਠੀਆ ਦਾ ਜਿਹੜਾ ਤਾ ਦੇਖਿਆ ਸੀ ਤੁਸੀਂ ਜਿਸ ਦਿਨ ਉਸ ਦੀ ਗ੍ਰਿਫਤਾਰੀ ਹੁੰਦੀ ਹੈ ਕਹਿੰਦਾ ਐਂ ਕਰਕੇ ਕਹਿੰਦਾ ਭਗਵੰਤਿਆ ਚੱਲਿਆ ਮਜੀਠੀਆ ਤੇਰੀਆਂ ਚੀਕਾਂ ਕਢਾਉ ਆ ਪਰ ਅੱਜ ਚੀਕਾਂ ਕਿਧੀਆਂ ਨਿਕਲ ਰਹੀਆਂ ਨੇ ਵਿਕਰਮ ਸਿੰਘ ਮਜੀਠੀਆ ਤਸਕਰ ਨਸ਼ੇ ਦਾ ਪੰਜਾਬ ਦਾ ਸਭ ਤੋਂ ਵੱਡਾ ਗੈਂਗਸਟਰ ਵੀ ਕਹਿ ਸਕਦੇ ਆ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਮੇਰੀ ਨਹੀਂ ਹੈਗੀ ਇਹੀ ਪੰਜਾਬ ਦੇ ਵਾਲੇ ਵਾਲੇ ਸਾਡੇ ਜੋ ਚੱਲ ਰਿਹਾ ਉਹ ਤੁਹਾਡੇ ਪੈ ਸਾਹਮਣੇ ਧਰ ਰਹੇ ਆ ਸੋ ਇਸ ਕਰਕੇ ਸਾਡੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਪੈਣਾ ਤੇ ਜਾਂ ਮਾਮਾ ਤੇ ਜਾਂ ਸਾਡੇ ਬਜ਼ੁਰਗ ਬੱਚੇ ਨੌਜਵਾਨ ਸਾਰਿਆਂ ਨੂੰ ਹੀ ਅਪੀਲ ਹੈ ਕਿ ਭਾਈ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਕੋਈ ਆਮ ਜੀ ਗੱਲ ਨਹੀਂ ਹੁੰਦੀ ਇਹਦੇ ਵਿੱਚ ਸਾਡੇ ਲੋਕਾਂ ਦੇ ਹੀ ਹੱਕ ਜੁੜਿਆ ਹੁੰਦਾ ਇਸ ਕਰਕੇ ਆਪਣੀ ਸਮਝ ਦੇ ਨਾਲ ਆਉਣ ਵਾਲੇ ਸਤਾਈ ਦੇ ਵਿੱਚ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੀ ਵਾਪਸੀ ਕਰਾਉਣੀ ਹੈ ਤਾਂ ਜੀ ਸੜਕੇ ਕਰਵਾਓ ਕਿਉਂ ਕਿ ਉਹ ਮਾੜਾ ਵੀ ਨਹੀਂ ਹੈ ਆਪਾਂ ਨਹੀਂ ਚੁੜਿਆ ਸੀ ਐਕਸ਼ਨ ਲੇਟ ਹੋਇਆ ਪਰ ਹੋਇਆ ਜ਼ਰੂਰ ਹੈ ਹੁਣ ਸਿੱਧੇ ਕਮਾਂ ਨੂੰ ਨਿਕਲਿਆ ਭਗਵੰਤ ਮਾਨ ਮੁੱਖ ਮੰਤਰੀ ਆ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਮੈਨੂੰ ਸੁਣ ਰਹੇ ਨੇ ਤਾਂ ਮੈਂ ਇਹੀ ਅਪੀਲ ਕਰੂੰਗਾ ਕਿ ਦੇਖੋ ਨਿੱਜੀ ਦੁਸ਼ਮਣੀ ਕਿਸੇ ਦੇ ਨਾਲ ਨਹੀਂ ਹੈ ਆਪਣੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਸਮਰਥਨ ਇਸ ਵਕਤ ਕਰਨਾ ਚਾਹੀਦਾ ਜਿਹੜਾ ਕਿ ਸਾਰੇ ਲੋਕਾਂ ਦਾ ਹੱਕ ਬਣਦਾ ਤਾਂ ਹੀ ਕਿ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਹੀ ਹੈਰਾਨੀਜਾਨਕ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ ਮੈਂ ਅਸਲੀ ਅਸਲੀਆ ਚੀਜ਼ਾਂ ਜਿਹੜੀਆਂ ਸੁਣ ਕੇ ਹਰ ਇਨਸਾਨ ਜਿਹੜਾ ਵਾ ਹੈ ਹੈਰਾਨ ਰਹਿ ਜਾਵੇ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਸੁਣਿਆ ਹੈ ਬਹੁਤ ਸਾਰੇ ਮਾਮਲੇ ਪਹਿਲੇ ਵੀ ਹੋਏ ਆ ਪਹਿਲੇ ਜਿਸ ਤਰ੍ਹਾਂ ਆ ਕੇ ਉਹਨਾਂ ਨੇ SIM ਦਾ ਮਾਮਲਾ ਹੋਇਆ ਸੀਗਾ ਕਿ ਵਿਕਰਮ ਸਿੰਘ ਮਜੀਠੀਆ ਕਿਸੇ ਹੋਰ ਬੰਦੇ ਦੀ SIM ਜਿਹੜੀ ਆ ਕਾਫੀ ਅਰਸੇ ਤੋਂ ਇਸਤੇਮਾਲ ਕਰ ਰਹੇ ਦਾ ਹੈ ਸੀਗੇ ਤੇ ਹੁਣ ਸਾਢੇ 500 ਕਰੋੜ ਮਾਮਲੇ ਦੇ حوالے ਨਾਲ ਜਿਹੜੀ ਨਵੀਂ ਪੇਸ਼ ਰਕਤ ਹੋਈ ਹੈ ਉਹ ਇਹ ਹੈ ਕਿ ਦੀਪੂ ਨਾਮ ਦੇ ਬੰਦੇ ਦੇ ਅਕਾਊਂਟ ਦੇ ਵਿੱਚ ਰਾਤੋਂ ਰਾਤ ਇੱਕ ਕਰੋੜ ਰੁਪਈਆ ਜਿਹੜਾ ਵਾ ਟਰਾਂਸਫਰ ਕੀਤਾ ਗਿਆ ਵਾ ਇਸ ਤੋਂ ਪਹਿਲੇ ਇੱਕ خاتون ਦੇ ਬਾਰੇ ਆਇਆ ਸੀ ਲਾ ਕਿ ਉਹਦੇ ਅਕਾਊਂਟ ਦੇ ਵਿੱਚ 65 ਲੱਖ ਰੁਪਈਆ ਜਿਹੜਾ ਵਾ ਟਰਾਂਸਫਰ ਹੋਇਆ ਵਾ ਔਰ ਵਿਜੀਲੈਂਸ ਆਲੇ ਤੇ ਪੰਜਾਬ ਸਰਕਾਰ ਪਹਿਲੇ ਹੀ ਵਿਕ੍ਰਮ ਸਿੰਘ ਮਜੀਠੀਆ ਦੀ ਜ਼ਮਾਨਤ ਇਸ ਲਈ ਨਹੀਂ ਹਮਨਦੇ ਐ ਇਸ ਲਈ ਕਿਉਂਕਿ ਉਹ ਇਹ ਮੌਕਫ ਰੱਖਾਂਦੇ ਸੀ ਅਦਾਲਤ ਦੇ ਵਿੱਚ ਕਿ ਹਈਏ ਅਸੀਂ ਬਹੁਤ ਸਾਰੇ ਖਾਤਿਆਂ ਦੀ ਜਾਂਚ ਪੜਤਾਲ ਕਰਨੀ ਹੈ ਸਬੂਤ ਇਕੱਠੇ ਕਰਨੇ ਆ ਬਹੁਤ ਸਾਰੀਆਂ ਹੋਰ ਚੀਜ਼ਾਂ ਦੇਖਣੀਆਂ ਹੈਗੀਆਂ ਮੈਂ ਜਿਸ ਦੀ وجہ ਤੋਂ ਇਹ ਜਿਹੜੀ ਉਹਨਾਂ ਦੀ ਜ਼ਮਾਨਤ ਹੈ ਡਿਲੇ ਹੋਣ ਦੇ ਸੀਗੀ ਲੇਕਿਨ ਹੁਣ ਚੁਕੇ 550 ਕਰੋੜ ਮਾਮਲੇ ਦੇ حوالے ਨਾਲ ਨਵੀਂ ਪੇਸ਼ ਰਫਤ ਹੋਈ ਹੈ ਕਿ ਉਹਨਾਂ ਅਲੋਂ ਇੱਕ ਦੀਪੂ ਨਾਮ ਦੇ ਬੰਦੇ ਜਿਹੜਾ ਕਿ ਇੱਕ ਮਜ਼ਦੂਰ ਹੈਗਾ ਉਹਦੇ ਅਕਾਊਂਟ ਦੇ ਵਿੱਚ 1 ਕਰੋੜ ਰੁਪਇਆ ਟ੍ਰਾਂਸਫਰ ਕੀਤਾ ਗਿਆ ਹੈ ਜਿਹੜਾ ਕਿ ਪੰਜਾਬ ਸਰਕਾਰ ਨੇ ਕੌਮੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਤਾ ਹੈ। ਔਰ ਇਹੀ وجہ ਆਇਆ ਕਿ ਜਿਹੜਾ ਵਿਕਰਮ ਸਿੰਘ ਜੀ ਟੀ ਆ ਹੈ ਉਹਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੋ ਰਿਹਾ ਹੈਗਾ ਕਿਉਂਕਿ ਨਹੀਂ ਨਹੀਂ ਜਿਹੜਾ ਸਾਹਮਣੇ ਆ ਰਹੀਆਂ ਜਿਸ ਤੋਂ ਉੱਚੀਦਗੀਆਂ ਵਾਧੀਆਂ ਜਾ ਰਹੀਆਂ ਹੈਗੀਆਂ ਮੈਂ ਜਿਹੜੇ ਖਦਸ਼ਾਤ ਹੈ ਬਿਜ਼ਨਸ ਵਾਲਿਆਂ ਦੇ ਤੇ ਪੰਜਾਬ ਸਰਕਾਰ ਦੇ ਉਹ ਯਕੀਨ 'ਚ ਬਦਲਦੇ ਜਾ ਰਹੇ ਹੈਗੇ ਆ। ਹੁਣ ਇਸ ਲਈ ਹਰ ਮਾਮਲੇ ਦੀ ਤੈਅ ਤੱਕ ਪਹੁੰਚਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਨੂੰ ਇੱਕ ਵੱਡਾ ਝਟਕਾ ਵੱਡਾ ਨੁਕਸਾਨ ਹੋਇਆ ਹੈ ਔਰ ਉਸ ਨੁਕਸਾਨ ਦਾ ਹੁਣ ਅਜ਼ਾਲਾ ਕਰਨਾ ਜ਼ਰੂਰੀ ਹੈ ਦੂਸਰਾ ਵਿਕਰਮ ਸਿੰਘ ਜੀ ਟਾਇ ਇੱਕ ਨਾਮੀ ਗ੍ਰਾਮੀ ਜਿਹੜੇ ਆ ਉਹ ਚਿਹਰਾ ਆ ਹਰ ਬੰਦਾ ਉਹਨਾਂ ਨਾਲ ਜੁੜੀ ਖਬਰ ਜਾਣਨੇ ਦੀ ਕੋਸ਼ਿਸ਼ ਕਰਦਾ ਹੈਗਾ ਉਹਦੀ ਹਕੀਕਤ ਸੱਚਾਈ ਜਾਣਨੇ ਦੀ ਕੋਸ਼ਿਸ਼ ਕਰਦਾ ਹੈਗਾ ਇਹ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਜੋ ਇਲਜ਼ਾਮਾਤ ਪੰਜਾਬ ਸਰਕਾਰ ਵੱਲੋਂ ਤੇ ਵਿਦਲੈਂਸ ਟੀਮ ਵੱਲੋਂ ਪ੍ਰਤਮ ਸਿੰਘ ਮਜੀਠੀਆ ਦੇ ਉੱਤੇ ਲਾਏ ਜਾ ਰਹੇ ਹੈਗੇ ਆ ਉਹ ਕਿਸ ਹੱਦ ਤੱਕ ਸਹੀ ਹੈ ਇਹ ਕਿਸ ਹੱਦ ਤੱਕ ਗਲਤ ਹੈਗੇ ਆ ਕਿਉਂਕਿ ਹਰ ਅਦਾਲਤ ਦੇ ਵਿੱਚ ਕੇਸ ਚੱਲਣ ਗਿਆ ਹੈਗਾ ਕਿਸੇ ਵੀ ਚੀਜ਼ ਦਾ ਫੈਸਲਾ ਅਗਰ ਹੁੰਦਾ ਹੈ ਤੇ ਉਹ ਸਬੂਤਾਂ ਦੇ ਆਧਾਰ ਤੇ ਹੁੰਦਾ ਅਗਰ ਸਬੂਤ ਠੋਸ ਤੇ ਮੁਕੰਮਲ ਹੋਣਗੇ ਤੇ ਯਕੀਨ ਆਣਾ ਜੜਾ ਉਹ ਨਤੀਜ ਇਹਨਾਂ ਦੇ ਹੱਕ ਦੇ ਵਿੱਚ ਆਉਣਗੇ ਪੰਜਾਬ ਸਰਕਾਰ ਤੇ ਵਿਜੀਲੈਂਸ ਵਾਲਿਆਂ ਦੇ ਲਈ ਕਿਨ ਅਗਰ ਸਬੂਤ ਨਾ ਮੁਕੰਮਲ ਹੋਏ ਤੇ ਫਰਕ ਵਿਗਰਮ ਸਿੰਘ ਨੂੰ ਜੀਤੀਆ ਦੇ ਜਿੱਤ ਹੋਏਗੀ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਕੌਣ ਕਿੰਨਾ ਆਪਣੇ ਆਪ ਨੂੰ ਸੱਚਾ ਤੇ ਖਰਾ ਸਾਬਤ ਕਰਦਾ ਹੈਗਾ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਕਿ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼